ਤੇ ਦੋਸਤੋ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਡੇ ਨਾਲ ਇੱਕ ਜਾਣਕਾਰੀ ਸਾਂਝੀ ਕਰਨੀ ਚਾਹੁੰਦਾ ਵਾਂ। ਅਸੀਂ ਪਿੰਡ ਅਖਾੜਾ ਦੇ ਨਗਰ ਨਿਵਾਸੀਆਂ ਨੇ ਜਿੰਨਾ ਵੀ ਸਾਡੇ ਤੋਂ ਹੋ ਸਕਿਆ ਵਾ, ਅਸੀਂ ਵੱਧ ਤੋਂ ਵੱਧ ਕਰਨ ਦੀ ਕੋਸ਼ਿਸ਼ ਕੀਤੀ ਆ। ਤਕਰੀਬਨ ਅਸੀਂ ਇੱਕ ਪਿੰਡ ਨੂੰ ਸਾਂਭਣ ਦਾ ਜ਼ਿੰਮਾ ਲਿਆ ਵਾ ਤੇ ਜੇਕਰ ਛੋਟੇ-ਛੋਟੇ ਪਿੰਡ ਆ ਤਾਂ ਦੋ ਤੋਂ ਤਿੰਨ ਵੀ ਹੋ ਸਕਦੇ ਆ। ਜਿੱਥੇ ਤਿੰਨ ਸੌ ਘਰ ਆ, ਤਿੰਨ ਸੌ ਪਲੱਸ ਘਰਾਂ ਦਾ ਰਾਸ਼ਨ ਸਾਡੇ ਕੋਲ ਜੀ ਅੱਜ ਦੇ ਟਾਈਮ 'ਚ ਮੌਜੂਦ ਆ। ਅਸੀਂ ਉਹ ਸਾਰਾ ਪੈਕ ਕਰਕੇ ਰਾਸ਼ਨ ਆ ਜਿਹੜਾ ਉਸ ਨੂੰ ਤਕਸੀਮ ਕਰਕੇ ਰੱਖ ਲਿਆ ਵਾ ਤੇ ਨਾਲ ਦੀ ਨਾਲ ਅੱਠ ਪਲੱਸ ਤੂੜੀ ਦੀਆਂ ਟਰਾਲੀਆਂ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਰਾਸ਼ਨ ਉਸ ਦੇ ਵਿੱਚ ਐਡ ਕੀਤਾ ਜਾਊਗਾ।
ਤੇ ਸੱਤਵੀਂ ਟਰਾਲੀ ਭਰਤੀ ਪੂਰੀ ਫੁੱਲ, ਬਾਕੀ ਰਹਿ ਗਈਆਂ ਤਿੰਨ ਚਾਰ ਟਰਾਲੀਆਂ, ਉਹ ਸਵੇਰੇ ਭਰ ਦਾਂਗੇ।
ਦੋਸਤੋ, ਸਕਰੀਨ ਤੇ ਤੁਹਾਨੂੰ ਨੰਬਰ ਦਿਖ ਰਿਹਾ ਵਾ, ਇਹ ਮੇਰੇ ਵੱਡੇ ਵੀਰ ਵਿੱਕੀ ਜੈਲਦਾਰ ਦਾ ਨੰਬਰ ਆ। ਕਿਰਪਾ ਕਰਕੇ ਇਸ ਨੰਬਰ ਤੇ ਤੁਸੀਂ ਸੰਪਰਕ ਕਰੋ। ਅਸੀਂ ਰਾਸ਼ਨ ਉਦੋਂ ਲੈ ਕੇ ਆਵਾਂਗੇ ਜਦੋਂ ਪਾਣੀ ਉਤਰ ਜੂਗਾ ਤੇ ਇਹ ਰਾਸ਼ਨ ਅਸੀਂ ਘਰ ਘਰ ਪਹੁੰਚਾਵਾਂਗੇ। ਜਿਨ੍ਹਾਂ ਨੂੰ ਤੂੜੀ ਦੀ ਲੋੜ ਆ ਉਹਨਾਂ ਨੂੰ ਤੂੜੀ ਦਿੱਤੀ ਜਾਊਗੀ। ਤੇ ਕਿਰਪਾ ਕਰਕੇ ਸਾਨੂੰ ਕਿਸੇ ਇੱਕ ਪਿੰਡ ਦੀ ਲੋਕੇਸ਼ਨ ਦੱਸੀ ਜਾਵੇ ਜਿੱਥੇ ਅਸੀਂ ਆਈਏ ਤੇ ਅਸੀਂ ਤੁਹਾਡੀ ਮਦਦ ਨਹੀਂ ਕਹਿ ਸਕਦੇ, ਅਸੀਂ ਹਾਅ ਦਾ ਨਾਅਰਾ ਮਾਰੀਏ। ਤੁਸੀਂ ਵੀ ਸਾਡੇ ਭਰਾ ਹੋ, ਪੰਜਾਬੀ ਪੰਜਾਬੀ ਦੇ ਨਾਲ ਹਮੇਸ਼ਾ ਖੜਦਾ ਰਿਹਾ ਵਾ ਤੇ ਆਉਣ ਵਾਲੇ ਟਾਈਮ ਦੇ ਵਿੱਚ ਵੀ ਪੰਜਾਬੀ ਪੰਜਾਬੀ ਦੇ ਨਾਲ ਖੜਦਾ ਰਹੂਗਾ। ਇਹ ਮੇਰੇ ਵੀਰ ਦਾ ਨੰਬਰ ਆ, ਇਸ ਦੇ ਨਾਲ ਸੰਪਰਕ ਕਰਕੇ ਆਪਣਾ ਇਲਾਕਾ ਚਾਹੇ ਪੰਜਾਬ ਦੇ ਵਿੱਚ ਕਿਤੇ ਵੀ ਹੋਵੇ ਕਿਰਪਾ ਕਰਕੇ ਦੱਸ ਦਿਓ। ਹੋ ਸਕਦਾ ਅੱਠ ਤਰੀਕ ਤੋਂ ਬਾਅਦ ਜਾਂ ਹੋ ਸਕਦਾ ਅੱਠ ਤੋਂ ਬਾਅਦ ਨੌਂ ਜਾਂ ਦਸ, ਜਦੋਂ ਪਾਣੀ ਉਤਰੂਗਾ ਪਿੰਡਾਂ ਦੇ ਵਿੱਚ ਜਾ ਕੇ ਘਰ ਘਰ ਦੇ ਵਿੱਚ ਰਾਸ਼ਨ ਵੰਡਾਂਗੇ ਤੇ ਜਿੰਨੀ ਹੋ ਸਕਿਆ ਵੱਧ ਤੋਂ ਵੱਧ ਸੇਵਾ ਕਰਨ ਦੀ ਅਸੀਂ ਕੋਸ਼ਿਸ਼ ਕਰਾਂਗੇ। ਤੇ ਕਿਰਪਾ ਕਰਕੇ ਸਾਨੂੰ ਇੱਕ ਪਿੰਡ ਦੀ ਲੋਕੇਸ਼ਨ ਦੱਸੀ ਜਾਵੇ। ਜੇ ਪਿੰਡ ਵੱਡਾ ਵਾ, ਤਿੰਨ ਸੌ ਪਲੱਸ ਘਰ ਹੈਗੇ ਆ, ਤਾਂ ਉੱਥੇ ਸਾਰਾ ਰਾਸ਼ਨ ਆ ਜਿਹੜਾ ਤਕਸੀਮ ਹੋ ਜਾਊਗਾ। ਤੇ ਜੇਕਰ ਪਿੰਡ ਛੋਟਾ ਵਾ, ਸੌ ਡੇਢ ਸੌ ਘਰ ਆ, ਤਾਂ ਉਹਦੇ ਨਾਲ ਅਸੀਂ ਦੋ ਤਿੰਨ ਪਿੰਡ ਆ ਜਿਹੜੇ ਸਾਂਭ ਸਕਦੇ ਆ। ਤੇ ਕਿਰਪਾ ਕਰਕੇ ਆਪਣੀ ਲੋਕੇਸ਼ਨ ਦੱਸ ਦਿਓ। ਤੇ ਅਸੀਂ ਹੁਣ ਰਾਸ਼ਨ ਇਸ ਕਰਕੇ ਨਹੀਂ ਲਿਜਾ ਰਹੇ ਕਿਉਂਕਿ ਇਸ ਸਮੇਂ ਜਿਹੜੀ ਆਪਣੀ ਲੁਟੇਰਾ ਗੈਂਗ ਕਹਿ ਸਕਦੇ ਹਾਂ ਆਪਾਂ, ਬਹੁਤ ਸਾਰੇ ਲੋਕ ਆ ਜਿਹੜੇ ਉਸ ਇਲਾਕੇ ਵਿੱਚ ਰਹਿੰਦੇ ਵੀ ਹੈ ਨਹੀਂ, ਨਾ ਉਹਨਾਂ ਦੇ ਘਰ ਡੁੱਬੇ ਆ, ਉਹ ਦੂਰੋਂ ਦੂਰੋਂ ਆ ਕੇ ਉੱਥੇ ਆਪਣੇ ਤੰਬੂ ਲਾ ਕੇ ਬੈਠੇ ਹੋਏ ਆ ਤੇ ਢੇਰ ਸਾਰਾ ਰਾਸ਼ਨ ਆ ਜਿਹੜਾ ਇਕੱਠਾ ਕਰ ਕਰਕੇ ਲਿਜਾਈ ਜਾ ਰਹੇ ਆ। ਤੇ ਜਿਹੜਾ ਰਾਸ਼ਨ ਕਿਸੇ ਦੇ ਮੂੰਹ ਦੇ ਵਿੱਚ ਪੈਣਾ ਵਾ ਜਾਂ ਜਿਹੜੇ ਰਾਸ਼ਨ ਦੀ ਅਸਲ ਲੋੜਵੰਦ ਨੂੰ ਲੋੜ ਆ, ਉੱਥੇ ਰਾਸ਼ਨ ਨਹੀਂ ਪਹੁੰਚ ਰਿਹਾ। ਤੇ ਇਸੇ ਲਈ ਅਸੀਂ ਸੋਚਿਆ ਵਾ ਵੀ ਜਦੋਂ ਪਾਣੀ ਉਤਰੂਗਾ ਉਦੋਂ ਜਾਵਾਂਗੇ। ਤੇ ਕਿਰਪਾ ਕਰਕੇ ਸੰਪਰਕ ਕਰ ਲਿਓ ਜੀ। ਤੇ ਤੁਹਾਡਾ ਇੱਕ ਪਿੰਡ ਜਾਂ ਦੋ ਜਾਂ ਤਿੰਨ ਪਿੰਡ ਸਾਂਭਣ ਦੇ ਲਈ ਅਸੀਂ ਕਾਬਿਲ ਹੈਗੇ ਆ। ਸਾਡੇ ਕੋਲ ਰਾਸ਼ਨ ਪਹੁੰਚ ਚੁੱਕਿਆ ਵਾ, ਤੂੜੀ ਦੀਆਂ ਟਰਾਲੀਆਂ ਪਹੁੰਚ ਚੁੱਕੀਆਂ ਵਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਸਮਾਨ ਅਸੀਂ ਇਕੱਠਾ ਕਰ ਰਹੇ ਹਾਂ। ਤੇ ਵਾਹਿਗੁਰੂ ਮਿਹਰ ਕਰੇ, ਇਸ ਦੁੱਖ ਦੀ ਘੜੀ ਦੇ ਵਿੱਚੋਂ ਅਸੀਂ ਉੱਭਰ ਕੇ ਬਾਹਰ ਆਈਏ।
ਜਿਹੜਾ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਹੜ੍ਹ ਪੀੜਤਾਂ ਲਈ ਆਪਾਂ ਸੇਵਾ ਕਰਨ ਜਾ ਰਹੇ ਆ। ਬਹੁਤ ਨੁਕਸਾਨ ਹੋ ਗਿਆ। ਇੱਕ ਟਰਾਲੀ ਉਹ ਖੜੀ ਆ ਭਰੀ, ਇੱਕ ਇਧਰ ਭਰੀ ਜਾਂਦੇ ਆ। ਤਿੰਨ ਟਰਾਲੀਆਂ ਸੋਲਾਂ ਸੋਲਾਂ ਫੁੱਟੀਆਂ ਭਰ ਲਈਆਂ ਆ, ਚੌਥੀ ਭਰਨ ਲੱਗੇ ਹੋਏ ਆ ਸੇਵਾਦਾਰ ਆਪਣੇ। ਤੇ ਬਾ ਪੰਜਵੀਂ ਟਰਾਲੀ ਆਪਣੀ ਘਰੇ ਰੈਡੀ ਖੜੀ ਆ, ਉਹ ਲੈ ਆਉਨੇ ਆ। ਆ ਲੱਗੇ ਪਏ ਆ ਜੀ ਸਾਰੇ ਬੰਦੇ ਆਪਣੇ ਸੇਵਾ ਕਰਨ। ਦੇਖੋ ਜੀ। ਹਾਂਜੀ, ਕੀ ਹਾਲ ਆ ਜੀ, ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਅਖਾੜਾ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ। ਰਾਤ ਵੀ ਸਾਢੇ ਦਸ ਵਜੇ ਲਾਈਵ ਹੋਏ ਸੀ ਤੇ ਹੁਣ ਵੀ। ਰਾਤ ਰਾਸ਼ਨ ਦੀ ਤਿਆਰੀ ਕਰਦੇ ਸੀ, ਘੱਟੋ ਘੱਟ ਚਾਰ ਪੰਜ ਸੌ ਘਰ ਦਾ ਆਪਾਂ ਰਾਸ਼ਨ ਤਿਆਰ ਕੀਤਾ। ਹੁਣ ਪੰਜ ਛੇ ਟਰਾਲੀਆਂ ਪੰਦਰਾਂ ਪੰਦਰਾਂ ਸੋਲਾਂ ਸੋਲਾਂ ਫੁੱਟੀਆਂ ਆਪਾਂ ਤੂੜੀ ਵਾਸਤੇ ਤਿਆਰ ਕੀਤੀ ਆ। ਇਹ ਵੀਡੀਓ ਬਣਾਉਣ ਦਾ ਸਿਰਫ ਇੱਕ ਹੀ ਕਾਰਨ ਆ ਵੀ ਤੁਸੀਂ ਇਹ ਵੀਡੀਓ ਨੂੰ ਇੰਨੀ ਸ਼ੇਅਰ ਕਰੋ ਜਿਨ੍ਹਾਂ ਦੇ ਘਰ ਰਾਸ਼ਨ ਜਾਂ ਤੂੜੀ ਜਾਂ ਜਿਹੜੀ ਚੀਜ਼ ਉਹਨਾਂ ਨੂੰ ਲੋੜੀਂਦੀ ਦੀ ਆ, ਜਿਨ੍ਹਾਂ ਤੱਕ ਨਹੀਂ ਪਹੁੰਚ ਸਕੀ, ਤੇ ਵੀ ਤੁਹਾਡੀ ਵੀਡੀਓ ਸ਼ੇਅਰ ਕਰਨ ਨਾਲ ਉਹਨਾਂ ਤੱਕ ਇਹ ਚੀਜ਼ ਪਹੁੰਚ ਸਕੇ।